ਪਾਵਨ ਸਰੂਪਾਂ ਦੇ ਮਾਮਲੇ ’ਚ ਸਰਕਾਰ ਨੇ ਅਦਾਲਤ ’ਚ ਖ਼ੁਦ ਮੰਨਿਆ ਕਿ ਕਾਰਵਾਈ ਲਈ ਸਮਰੱਥ ਹੈ ਸ਼੍ਰੋਮਣੀ ਕਮੇਟੀ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਐਡਵੋਕੇਟ ਧਾਮੀ ਨੇ ਕਿਹਾ। ਸ਼੍ਰੋਮਣੀ ਕਮੇਟੀ ਨੇ ਜਾਂਚ ਰਿਪੋਰਟ ਅਨੁਸਾਰ ਸਖ਼ਤ ਕਾਰਵਾਈ, ਛੋਟੇ ਤੋਂ ਲੈ ਕੇ ਵੱਡੇ ਮੁਲਾਜ਼ਮਾਂ ਤੱਕ ਕਿਸੇ ਨੂੰ ਨਹੀਂ ਬਖ਼ਸ਼ਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅੱਜ ਸੱਦੀ ਉਚੇਚੀ ਪੱਤਰਕਾਰ ਵਾਰਤਾ ਦੌਰਾਨ ਪੰਜਾਬ ਸਰਕਾਰ ’ਤੇ ਸਵਾਲ ਚੁੱਕਦਿਆਂ ਆਖਿਆ ਕਿ ਸਰਕਾਰ ਵੱਲੋਂ ਉੱਚ ਅਦਾਲਤ ਵਿੱਚ ਸ਼੍ਰੋਮਣੀ ਕਮੇਟੀ ਨੂੰ ਇੱਕ ਸਮਰੱਥ ਸੰਸਥਾ ਵਜੋਂ ਪ੍ਰਵਾਨੇ ਜਾਣ ਅਤੇ ਆਪਣੇ ਪ੍ਰਬੰਧਕੀ ਮਾਮਲਿਆਂ ’ਚ ਕਾਰਵਾਈ ਕਰਨ ਲਈ ਅਧਿਕਾਰਤ ਹੋਣ ਦੇ ਦਿੱਤੇ ਪੱਖ ਬਾਵਜੂਦ ਐਫਆਈਆਰ ਦਰਜ ਕਰਨੀ ਉਸ ਦੀ ਸਿਆਸੀ ਮਨਸ਼ਾ ਦਾ ਸਾਬਤ ਕਰਦੀ ਹੈ ਕਿ ਉਨ੍ਹਾਂ ਆਖਿਆ ਕਿ ਸਰਕਾਰ ਅਜਿਹਾ ਕਰਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵਉੱਚਤਾ ਨੂੰ ਵੀ ਚੁਣੌਤੀ ਦੇ ਰਹੀ ਹੈ, ਕਿਉਂਕਿ ਡਾ. ਈਸ਼ਰ ਸਿੰਘ ਦੀ ਜਾਂਚ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਕਰਵਾਈ ਗਈ ਅਤੇ ਰਿਪੋਰਟ ਅਨੁਸਾਰ ਸ਼੍ਰੋਮਣੀ ਕਮੇਟੀ ਨੂੰ ਕਾਰਵਾਈ ਦਾ ਆਦੇਸ਼ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਵੀ ਕੀਤਾ ਸੀ। ਐਡਵੋਕੇਟ ਧਾਮੀ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਡਾ. ਈਸ਼ਰ ਸਿੰਘ ਦੀ ਜਾਂਚ ਰਿਪੋਰਟ ਦੀਆਂ ਸਿਫਾਰਸ਼ਾਂ ਨੂੰ ਇਨ ਬਿਨ ਲਾਗੂ ਕਰਦਿਆਂ ਹੋਏ ਛੋਟੇ ਤੋਂ ਲੈ ਕੇ ਹਰ ਵੱਡੇ ਮੁਲਾਜ਼ਮ ’ਤੇ ਕਾਰਵਾਈ ਕਰ ਚੁੱਕੀ ਹੈ, ਜਿਸ ਬਾਬਤ ਸਰਕਾਰ ਅਤੇ ਪੁਲਿਸ ਦੀ ਦਖਲਅੰਦਾਜ਼ੀ ਦੀ ਕੋਈ ਤੁਕ ਨਹੀਂ ਬਣਦੀ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਹਾਈ ਕੋਰਟ ਦੇ ਜਿਸ ਹੁਕਮ ਦਾ ਜ਼ਿਕਰ ਕਰਕੇ ਐਫਆਈਆਰ ਦਰਜ ਕਰਨ ਨੂੰ ਉਭਾਰ ਰਹੀ ਹੈ, ਉਸ ਦਾ ਖ਼ੁਦ ਸਰਕਾਰ ਵੱਲੋਂ ਇਹ ਅਧਿਕਾਰ ਖੇਤਰ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਹੋਣ ਬਾਰੇ ਹਲਫ਼ਨਾਮਾ ਦਿੱਤਾ ਗਿਆ ਹੈ। AV Punjab News ਦੀ ਖਾਸ ਰਿਪੋਰਟ।
ਮੈਂ ਅੱਜ ਜਿਹੜਾ ਪਰਚਾ ਦਰਜ ਹੋਇਆ ਮੁਲਾਜ਼ਮਾਂ ਦੇ ਖਿਲਾਫ, ਉਹਦੇ ਬਾਬਤ ਗੱਲ ਕਰਨੀ ਆ। ਪਹਿਲਾਂ ਮੈਂ ਇਹ ਵੀ ਕਲੀਅਰ ਕਰ ਦਿਆਂ ਕਿ ਬਹੁਤ ਕੁਝ ਕਿਹਾ ਜਾ ਰਿਹਾ ਵੀ ਸ਼ਾਇਦ ਉਹਨਾਂ ਨੂੰ ਬਚਾਉਣ ਲਈ ਇਹਨਾਂ ਦੀ ਮਿਲੀ ਭੁਗਤ ਆ। ਮੈਂ ਤੁਹਾਨੂੰ ਵੀ ਸਪਸ਼ਟ ਕਰ ਦਿਆਂ, ਸੇਵਾਦਾਰ ਤੋਂ ਲੈ ਕੇ ਮੁੱਖ ਸਕੱਤਰ ਤੱਕ ਸਾਰੇ ਵਿਹਲੇ ਕੀਤੇ ਆ। ਤੇ ਜੇ ਕੋਈ ਮਨਸ਼ਾ ਇਦਾਂ ਦੀ ਹੁੰਦੀ ਤੇ ਫੇਰ ਉਹ ਇਹ ਹੋ ਸਕਦਾ ਸੀ ਇਹ ਕਾਰਨ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਜਿੰਨੇ ਮੁਲਾਜ਼ਮ ਇਸ ਐਪੀਸੋਡ ਦੇ ਵਿੱਚ ਸੀਗੇ, ਉਹ ਸਾਰੇ ਦੇ ਸਾਰੇ ਵਿਹਲੇ ਕੀਤੇ। ਇਸ ਕਰਕੇ ਪਹਿਲਾਂ ਤੁਹਾਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਬਾਕੀ ਵੀ ਜਿਹੜੇ ਕਹਿੰਦੇ ਆ, ਸਾਡਾ ਉਹਨਾਂ ਸੋਲਾਂ ਦੇ ਨਾਲ ਕੋਈ ਸਰੋਕਾਰ ਨਹੀਂ। ਸਾਡੇ EMPLOYEE ਸੀਗੇ, ਠੀਕ ਸੀਗੇ, ਪਰ ਜਿਸਲੇ ਰੁਖਸਤ ਹੋ ਗਏ, ਹੁਣ ਸਾਡਾ ਉਹਨਾਂ ਨਾਲ ਕੋਈ ਸਰੋਕਾਰ ਨਹੀਂ। ਕਹਿਣ ਤੋਂ ਭਾਵ ਸਾਬਕਾ ਸਾਰੇ ਹੋ ਗਏ। ਸੋ ਇਹ ਗੱਲ ਜਿਹੜੀ ਅਕਸਰ ਹੀ ਪ੍ਰਚਾਰੀ ਜਾਂਦੀ ਆ, ਪਹਿਲਾਂ ਮੈਂ ਇਹਦਾ ਖੰਡਨ ਕਰਦਾ ਕਿ ਬਿਲਕੁਲ ਗਲਤ ਪ੍ਰਚਾਰੀ ਜਾ ਰਹੀ, ਇਹੋ ਜਿਹੀ ਕੋਈ ਗੱਲ ਨਹੀਂ।
ਦੂਸਰਾ, ਮੈਂ ਮਾਛੀਵਾੜੇ ਸਾਹਿਬ ਉਦਣ ਗੁਰਦੁਆਰਾ ਸਾਹਿਬ ਨਗਰ ਕੀਰਤਨ ਸੀ, ਉਹ ਬੜੀ ਗੱਲ ਚੱਕੀ ਜੀ ਵੀ ਦਸ ਵੀਹ ਘਪਲੇ ਰੋਜ਼ ਹੁੰਦੇ। ਹਾਂ, ਮੈਂ ਠੀਕ ਗੱਲ ਕਹੀ ਉੱਥੇ, ਪਰ ਉਹਦੇ ਪਿੱਛੇ ਕੀ ਕਿਹਾ ਸੀ ਉਹ ਨਹੀਂ ਸੁਣਿਆ ਕਿ ਹੁਣ ਸਾਰੇ ਜਿਹੜੇ ਆ ਇਹਨਾਂ ਦੀ ਪੜਤਾਲ ਜਿਹੜੀ ਆ ਉਹ ਪੁਲਿਸ ਕਰਿਆ ਕਰੂਗੀ। ਕਿਹੜੇ ਘਪਲੇ? ਹੁਣ ਸਵੇਰ ਨੂੰ ਸਬਜ਼ੀ ਲੈਣ ਜਾਂਦੇ ਆ ਮੁਲਾਜ਼ਮ, ਕੋਈ ਵਿੱਚੋਂ ਸੌ ਦੋ ਸੌ ਦੀ ਕੋਈ ਠੱਗੀ ਠੋਰੀ ਕਰਿਆ ਆ ਤੇ ਉਹਨੂੰ ਹੋਰ ਘਪਲਾ, ਉਹਨੂੰ ਕੀ ਕਹੋਗੇ ਤੁਸੀਂ? ਕਿਸੇ ਨੇ ਰਸੀਦ ਨਹੀਂ ਕੋਈ ਕੱਟੀ, ਉਹਨੂੰ ਕੀ ਕਹੋਗੇ ਤੁਸੀਂ? ਮੈਂ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ, ਮੈਂ ਬਿਲਕੁਲ ਆਪਣਾ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੌਰ ਤੇ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਨਾਲ ਢਿੱਲ ਨਹੀਂ ਕਰਦੇ। ਇਹ ਮੁਲਾਜ਼ਮ ਵੀ ਸਾਡੇ ਜਾਣ ਤੇ, ਕਿਉਂਕਿ ਵੱਡਾ ਪ੍ਰਬੰਧ ਬਾਈ ਹਜ਼ਾਰ ਮੁਲਾਜ਼ਮ ਆ ਤੇ ਸਰਕਾਰ ਦੇ ਵਿੱਚ ਨਹੀਂ ਕਈ ਵਾਰੀ ਚੂਲਾਂ ਢਿੱਲੀਆਂ ਹੁੰਦੀਆਂ। ਸੋ ਇਸ ਕਰਕੇ ਇਹ ਮੈਂ ਸਪਸ਼ਟ ਕਰਨਾ ਚਾਹੁੰਦਾ, ਘਪਲੇ ਚਾਹੇ ਸੌ ਦਾ, ਚਾਹੇ ਹਜ਼ਾਰ ਦਾ, ਚਾਹੇ ਲੱਖ ਦਾ, ਤੇ ਉਸ ਗੱਲ ਨੂੰ ਪ੍ਰਚਾਰੀ ਇੰਨਾ ਜਾਣਾ ਜੀ ਵੀ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਨੇ ਆਹ ਗੱਲ ਕਹੀ, ਮੈਂ ਕਹੀ ਆ, ਪਰ ਉਹਦੀ ਪਿਛਲਾ ਹਿੱਸਾ ਨਹੀਂ ਸੀ ਪੂਰਾ ਕਰਨਾ ਪੈਂਦਾ। ਮੰਨ ਲਓ ਸਾਰਿਆਂ ਦੀ ਫਿਰ ਇਹ ਜਿਹੜੀ ਕਾਰਵਾਈ ਪੁਲਿਸ ਕਰਿਆ ਕਰੂਗੀ, ਪਹਿਲਾ ਗੱਲ। ਦੂਸਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਰਵਿਸ ਰੂਲ ਆ, ਉਹਨਾਂ ਦੇ ਵਿੱਚ ਕਿਧਰੇ ਵੀ।
ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਕਿ ਇਹਨੂੰ ਜੁਆਇਨ ਕਰਾਓ। ਅਸੀਂ ਜੁਆਇਨ ਕਰਾ ਕੇ ਉਸੇ ਵੇਲੇ ਇਹਨੂੰ ਮੁਅੱਤਲ ਕੀਤਾ ਦੁਬਾਰਾ, ਤੇ ਅਸੀਂ ਕਿਹਾ ਵੀ ਅਸੀਂ ਇਹਨੂੰ ਚਾਰਜ ਸ਼ੀਟ ਦਿਆਂਗੇ। ਇਹਦੀ ਜਿਹੜੀ ਤਸੱਬਰ ਕੀਤੀ ਮੁਅੱਤਲ ਦੀ ਡੇਟ ਸਤਾਈ ਅੱਠ ਵੀਹ ਸੌ ਵੀਹ ਕੀਤੀ, ਜਦੋਂ ਤੋਂ ਪਹਿਲਾ ਮਤਾ ਸੀ। ਇਸੇ ਤਰ੍ਹਾਂ ਜਿਹੜਾ ਦਲਵੀਰ ਸਿੰਘ ਹੈਲਪਰ ਸੀ, ਇਹ ਵੀ ਹਾਈ ਕੋਰਟ ਦਾ ਆਰਡਰ ਸੀ ਕਿ ਇਹਨੂੰ ਦੁਬਾਰਾ ਜੁਆਇਨ ਕਰਾਓ, ਤੇ ਇਹਨੂੰ ਵੀ ਸਤਾਈ ਅੱਠ ਵੀਹ ਤੋਂ ਮੁੜ ਕੇ ਆਪਣੇ ਸਰਵਿਸ ਬਹਾਲ ਕਰਕੇ ਮੁੜ ਸਤਾਈ ਅੱਠ ਵੀਹ ਤੋਂ ਮੁਅੱਤਲ ਕੀਤਾ ਗਿਆ। ਇਹਦੇ ਨਾਲ ਫਿਰ ਜੁਝਾਰ ਸਿੰਘ ਸੀ।